ਨਿਊਜ਼ੀਲੈਂਡ ਦੀ ਸਿਆਸਤ ਦੇ ਵਿੱਚ ਇੱਕ ਵੱਡਾ ਤੇ ਅਹਿਮ ਕਦਮ ਚੁੱਕਿਆ ਗਿਆ ਹੈ। ਮਾਡਰਨ ਗੁਲਾਮੀ ਖਿਲਾਫ ਕਾਨੂੰਨ ਨੂੰ ਸੰਸਦ ਵਿੱਚ ਲਿਆਂਦੇ ਜਾਣ ਲਈ ਨੈਸ਼ਨਲ ਅਤੇ ਲੇਬਰ ਪਾਰਟੀ ਦੇ ਸੰਸਦ ਮੈਂਬਰ ਇਕੱਠੇ ਹੋ ਗਏ ਹਨ। ਖਾਸ ਗੱਲ ਇਹ ਹੈ ਕਿ ਇਹ ਬਿੱਲ ACT ਪਾਰਟੀ ਦੇ ਵਿਰੋਧ ਦੇ ਬਾਵਜੂਦ ਅੱਗੇ ਵਧਾਇਆ ਜਾ ਰਿਹਾ ਹੈ। ਨੈਸ਼ਨਲ ਪਾਰਟੀ ਦੇ ਗ੍ਰੇਗ ਫਲੇਮਿੰਗ ਅਤੇ ਲੇਬਰ ਦੀ ਕੈਮਿਲਾ ਬੈਲਚ ਨੇ ਮਿਲ ਕੇ Modern Slavery ਬਿੱਲ ਨੂੰ ਸਾਂਝੇ ਤੌਰ ਤੇ ਸਪਾਂਸਰ ਕਰਨ ਦਾ ਫੈਸਲਾ ਕੀਤਾ ਹੈ। ਇਹ ਬਿੱਲ ਕੰਪਨੀਆਂ ਨੂੰ ਆਪਣੀ ਸਪਲਾਈ ਚੇਨ ਵਿੱਚ ਹੋ ਰਹੀ ਗੁਲਾਮੀ ਅਤੇ ਮਜ਼ਦੂਰੀ ਸ਼ੋਸ਼ਣ ਬਾਰੇ ਸੰਸਦ ਨੂੰ ਰਿਪੋਰਟ ਦੇਣ ਲਈ ਪਾਬੰਦ ਕਰੇਗਾ। ਇਸ ਕਾਨੂੰਨ ਤਹਿਤ ਸੌ ਮਿਲੀਅਨ ਡਾਲਰ ਤੋਂ ਵੱਧ ਸਾਲਾਨਾ ਕਮਾਈ ਕਰਨ ਵਾਲੀਆਂ ਸਾਰੀਆਂ ਕੰਪਨੀਆਂ ਤੇ ਲਾਗੂ ਹੋਵੇਗਾ। ਜੇ ਕੋਈ ਕੰਪਨੀ ਗਲਤ ਜਾਂ ਗੁੰਮਰਾਹਕੁੰਨ ਜਾਣਕਾਰੀ ਦਿੰਦੀ ਹੈ ਜਾਂ ਰਿਪੋਰਟ ਨਹੀਂ ਕਰਦੀ, ਤਾਂ ਉਸ ਤੇ ਦੋ ਲੱਖ ਡਾਲਰ ਦਾ ਜੁਰਮਾਨਾ ਵੀ ਲੱਗ ਸਕਦਾ ਹੈ। ਗੰਭੀਰ ਮਾਮਲਿਆਂ ਦੇ ਵਿੱਚ ਡਾਇਰੈਕਟਰਾਂ ਅਤੇ ਸੀਨੀਅਰ ਮੈਨੇਜਰਾਂ ਦੀ ਜ਼ਿੰਮੇਵਾਰੀ ਵੀ ਤੈਅ ਕੀਤੀ ਜਾਵੇਗੀ। ਲੇਬਰ ਐਮਪੀ ਕੈਮਿਲਾ ਬੈਚ ਨੇ ਕਿਹਾ ਹੈ ਕਿ ਇਹ ਕਾਨੂੰਨ ਪੀੜਤਾਂ ਲਈ ਵਧੇਰੇ ਸਹਾਇਤਾ, ਮੰਤਰੀ ਪੱਧਰ ਦੀ ਨਿਗਰਾਨੀ ਅਤੇ ਇੱਕ ਸਰਕਾਰੀ ਰਜਿਸਟਰ ਬਣਾਉਣ ਦਾ ਪ੍ਰਬੰਧ ਕਰੇਗਾ। ਭਵਿੱਖ ਵਿੱਚ ਐਂਟੀ ਸਲੇਵਰੀ ਕਮਿਸ਼ਨਰ ਨਿਯੁਕਤ ਕਰਨ ਦੀ ਸੰਭਾਵਨਾ ਵੀ ਰੱਖੀ ਗਈ ਹੈ। ਇਹ ਪਹਿਲੀ ਵਾਰ ਹੈ ਜਦੋਂ ਸੰਸਦ ਦੇ ਨਵੇਂ ਨਿਯਮਾਂ ਦੀ ਵਰਤੋਂ ਕਰਦੇ ਹੋਏ ਬਿਸਕਿਟ ਟਿਨ ਲਾਟਰੀ ਤੋਂ ਬਿਨਾਂ ਕਿਸੇ ਮੈਂਬਰ ਦੇ ਬਿੱਲ ਨੂੰ ਅੱਗੇ ਵਧਾਇਆ ਗਿਆ ਹੈ। ਇਕਾਹਠ ਤੋਂ ਵੱਧ ਗੈਰ ਮੰਤਰੀ ਸੰਸਦ ਮੈਂਬਰਾਂ ਦੇ ਸਮਰਥਨ ਨਾਲ ਇਹ ਬਿੱਲ ਦਸ ਫਰਵਰੀ ਨੂੰ ਸੰਸਦ ਦੇ ਵਿੱਚ ਪੇਸ਼ ਕੀਤਾ ਜਾਵੇਗਾ। ACT ਪਾਰਟੀ ਅਤੇ ਵਰਕਪਲੇਸ ਰਿਲੇਸ਼ਨਸ ਮਿਨਿਸਟਰ ਬਰੂਕ ਵੈਨ ਵੈਲਡਨ ਨੇ ਇਸ ਬਿੱਲ ਨੂੰ ਆਪਣੀ ਤਰਜੀਹ ਨਹੀਂ ਦੱਸਿਆ ਹੈ। ਉਹਨਾਂ ਦਾ ਕਹਿਣਾ ਹੈ ਕਿ ਸਰਕਾਰ ਦੀਆਂ ਹੋਰ ਲੇਬਰ ਸੁਧਾਰਾਂ ਪਹਿਲਾਂ ਹੀ ਕਤਾਰ ਦੇ ਵਿੱਚ ਹਨ। ਹਾਲਾਂਕਿ ਨੈਸ਼ਨਲ ਐਮਪੀ ਗ੍ਰੇਗ ਫਲੇਮਿੰਗ ਨੇ ਕਿਹਾ ਹੈ ਕਿ ਪ੍ਰਧਾਨ ਮੰਤਰੀ ਕ੍ਰਿਸਟੋਫਰ ਲਕਸਨ ਇਸ ਕਾਨੂੰਨ ਦੇ ਪੱਖ ਵਿੱਚ ਹਨ। ਲੇਬਰ ਨੇ ACT ਤੇ ਮਜ਼ਦੂਰਾਂ ਦੇ ਅਧਿਕਾਰਾਂ ਪ੍ਰਤੀ ਬੇਪਰਵਾਹੀ ਦਾ ਦੋਸ਼ ਵੀ ਲਗਾਇਆ ਹੈ। ਇਸ ਕਾਨੂੰਨ ਨੂੰ ਵਰਲਡ ਵਿਜ਼ਨ ਸਮੇਤ ਕਈ ਮਨੁੱਖੀ ਅਧਿਕਾਰ ਸੰਸਥਾਵਾਂ ਦਾ ਸਮਰਥਨ ਮਿਲ ਰਿਹਾ ਹੈ। ਵਰਲਡ ਵਿਜ਼ਨ ਮੁਤਾਬਕ ਨਿਊਜ਼ੀਲੈਂਡ ਦੇ ਵਿੱਚ ਅੱਜ ਵੀ ਅੱਠ ਹਜ਼ਾਰ ਲੋਕ Modern Slavery ਦਾ ਸ਼ਿਕਾਰ ਹੋ ਰਹੇ ਹਨ। ਮਾਡਰਨ ਗੁਲਾਮੀ ਖਿਲਾਫ ਇਹ ਬਿੱਲ ਨਿਊਜ਼ੀਲੈਂਡ ਨੂੰ ਬ੍ਰਿਟੇਨ ਅਤੇ ਯੂਰਪੀ ਯੂਨੀਅਨ ਵਰਗੇ ਦੇਸ਼ਾਂ ਦੇ ਬਰਾਬਰ ਖੜ੍ਹਾ ਕਰ ਦੇਵੇਗਾ। ਹੁਣ ਨਜ਼ਰਾਂ ਟਿਕੀਆਂ ਹੋਈਆਂ ਹਨ ਕਿ ਇਹ ਕਾਨੂੰਨ ਚੋਣਾਂ ਤੋਂ ਪਹਿਲਾਂ ਪਾਸ ਹੋ ਸਕੇਗਾ ਜਾਂ ਨਹੀਂ। ਨਿਊਜ਼ੀਲੈਂਡ ਦੀ ਸਿਆਸਤ ਦੇ ਵਿੱਚ ਇੱਕ ਵੱਡਾ ਤੇ ਅਹਿਮ ਕਦਮ ਚੁੱਕਿਆ ਗਿਆ ਹੈ। ਮਾਡਰਨ ਗੁਲਾਮੀ ਖਿਲਾਫ ਕਾਨੂੰਨ ਨੂੰ ਸੰਸਦ ਵਿੱਚ ਲਿਆਂਦੇ ਜਾਣ ਲਈ ਨੈਸ਼ਨਲ ਅਤੇ ਲੇਬਰ ਪਾਰਟੀ ਦੇ ਸੰਸਦ ਮੈਂਬਰ ਇਕੱਠੇ ਹੋ ਗਏ ਹਨ। ਖਾਸ ਗੱਲ ਇਹ ਹੈ ਕਿ ਇਹ ਬਿੱਲ ACT ਪਾਰਟੀ ਦੇ ਵਿਰੋਧ ਦੇ ਬਾਵਜੂਦ ਅੱਗੇ ਵਧਾਇਆ ਜਾ ਰਿਹਾ ਹੈ। ਨੈਸ਼ਨਲ ਪਾਰਟੀ ਦੇ ਗ੍ਰੇਗ ਫਲੇਮਿੰਗ ਅਤੇ ਲੇਬਰ ਦੀ ਕੈਮਿਲਾ ਬੈਲਚ ਨੇ ਮਿਲ ਕੇ Modern Slavery ਬਿੱਲ ਨੂੰ ਸਾਂਝੇ ਤੌਰ ਤੇ ਸਪਾਂਸਰ ਕਰਨ ਦਾ ਫੈਸਲਾ ਕੀਤਾ ਹੈ। ਇਹ ਬਿੱਲ ਕੰਪਨੀਆਂ ਨੂੰ ਆਪਣੀ ਸਪਲਾਈ ਚੇਨ ਵਿੱਚ ਹੋ ਰਹੀ ਗੁਲਾਮੀ ਅਤੇ ਮਜ਼ਦੂਰੀ ਸ਼ੋਸ਼ਣ ਬਾਰੇ ਸੰਸਦ ਨੂੰ ਰਿਪੋਰਟ ਦੇਣ ਲਈ ਪਾਬੰਦ ਕਰੇਗਾ। ਇਸ ਕਾਨੂੰਨ ਤਹਿਤ ਸੌ ਮਿਲੀਅਨ ਡਾਲਰ ਤੋਂ ਵੱਧ ਸਾਲਾਨਾ ਕਮਾਈ ਕਰਨ ਵਾਲੀਆਂ ਸਾਰੀਆਂ ਕੰਪਨੀਆਂ ਤੇ ਲਾਗੂ ਹੋਵੇਗਾ। ਜੇ ਕੋਈ ਕੰਪਨੀ ਗਲਤ ਜਾਂ ਗੁੰਮਰਾਹਕੁੰਨ ਜਾਣਕਾਰੀ ਦਿੰਦੀ ਹੈ ਜਾਂ ਰਿਪੋਰਟ ਨਹੀਂ ਕਰਦੀ, ਤਾਂ ਉਸ ਤੇ ਦੋ ਲੱਖ ਡਾਲਰ ਦਾ ਜੁਰਮਾਨਾ ਵੀ ਲੱਗ ਸਕਦਾ ਹੈ। ਗੰਭੀਰ ਮਾਮਲਿਆਂ ਦੇ ਵਿੱਚ ਡਾਇਰੈਕਟਰਾਂ ਅਤੇ ਸੀਨੀਅਰ ਮੈਨੇਜਰਾਂ ਦੀ ਜ਼ਿੰਮੇਵਾਰੀ ਵੀ ਤੈਅ ਕੀਤੀ ਜਾਵੇਗੀ। ਲੇਬਰ ਐਮਪੀ ਕੈਮਿਲਾ ਬੈਚ ਨੇ ਕਿਹਾ ਹੈ ਕਿ ਇਹ ਕਾਨੂੰਨ ਪੀੜਤਾਂ ਲਈ ਵਧੇਰੇ ਸਹਾਇਤਾ, ਮੰਤਰੀ ਪੱਧਰ ਦੀ ਨਿਗਰਾਨੀ ਅਤੇ ਇੱਕ ਸਰਕਾਰੀ ਰਜਿਸਟਰ ਬਣਾਉਣ ਦਾ ਪ੍ਰਬੰਧ ਕਰੇਗਾ। ਭਵਿੱਖ ਵਿੱਚ ਐਂਟੀ ਸਲੇਵਰੀ ਕਮਿਸ਼ਨਰ ਨਿਯੁਕਤ ਕਰਨ ਦੀ ਸੰਭਾਵਨਾ ਵੀ ਰੱਖੀ ਗਈ ਹੈ। ਇਹ ਪਹਿਲੀ ਵਾਰ ਹੈ ਜਦੋਂ ਸੰਸਦ ਦੇ ਨਵੇਂ ਨਿਯਮਾਂ ਦੀ ਵਰਤੋਂ ਕਰਦੇ ਹੋਏ ਬਿਸਕਿਟ ਟਿਨ ਲਾਟਰੀ ਤੋਂ ਬਿਨਾਂ ਕਿਸੇ ਮੈਂਬਰ ਦੇ ਬਿੱਲ ਨੂੰ ਅੱਗੇ ਵਧਾਇਆ ਗਿਆ ਹੈ। ਇਕਾਹਠ ਤੋਂ ਵੱਧ ਗੈਰ ਮੰਤਰੀ ਸੰਸਦ ਮੈਂਬਰਾਂ ਦੇ ਸਮਰਥਨ ਨਾਲ ਇਹ ਬਿੱਲ ਦਸ ਫਰਵਰੀ ਨੂੰ ਸੰਸਦ ਦੇ ਵਿੱਚ ਪੇਸ਼ ਕੀਤਾ ਜਾਵੇਗਾ। ACT ਪਾਰਟੀ ਅਤੇ workplace relations minister Brooke Van Velden ਨੇ ਇਸ ਬਿੱਲ ਨੂੰ ਆਪਣੀ ਤਰਜੀਹ ਨਹੀਂ ਦੱਸਿਆ ਹੈ। ਉਹਨਾਂ ਦਾ ਕਹਿਣਾ ਹੈ ਕਿ ਸਰਕਾਰ ਦੀਆਂ ਹੋਰ ਲੇਬਰ ਸੁਧਾਰਾਂ ਪਹਿਲਾਂ ਹੀ ਕਤਾਰ ਦੇ ਵਿੱਚ ਹਨ। ਹਾਲਾਂਕਿ ਨੈਸ਼ਨਲ ਐਮਪੀ ਗ੍ਰੇਗ ਫਲੇਮਿੰਗ ਨੇ ਕਿਹਾ ਹੈ ਕਿ ਪ੍ਰਧਾਨ ਮੰਤਰੀ ਕ੍ਰਿਸਟੋਫਰ ਲਕਸਨ ਇਸ ਕਾਨੂੰਨ ਦੇ ਪੱਖ ਵਿੱਚ ਹਨ। ਲੇਬਰ ਨੇ ACT ਤੇ ਮਜ਼ਦੂਰਾਂ ਦੇ ਅਧਿਕਾਰਾਂ ਪ੍ਰਤੀ ਬੇਪਰਵਾਹੀ ਦਾ ਦੋਸ਼ ਵੀ ਲਗਾਇਆ ਹੈ। ਇਸ ਕਾਨੂੰਨ ਨੂੰ ਵਰਲਡ ਵਿਜ਼ਨ ਸਮੇਤ ਕਈ ਮਨੁੱਖੀ ਅਧਿਕਾਰ ਸੰਸਥਾਵਾਂ ਦਾ ਸਮਰਥਨ ਮਿਲ ਰਿਹਾ ਹੈ। ਵਰਲਡ ਵਿਜ਼ਨ ਮੁਤਾਬਕ ਨਿਊਜ਼ੀਲੈਂਡ ਦੇ ਵਿੱਚ ਅੱਜ ਵੀ ਅੱਠ ਹਜ਼ਾਰ ਲੋਕ Modern Slavery ਦਾ ਸ਼ਿਕਾਰ ਹੋ ਰਹੇ ਹਨ। ਮਾਡਰਨ ਗੁਲਾਮੀ ਖਿਲਾਫ ਇਹ ਬਿੱਲ ਨਿਊਜ਼ੀਲੈਂਡ ਨੂੰ ਬ੍ਰਿਟੇਨ ਅਤੇ ਯੂਰਪੀ ਯੂਨੀਅਨ ਵਰਗੇ ਦੇਸ਼ਾਂ ਦੇ ਬਰਾਬਰ ਖੜ੍ਹਾ ਕਰ ਦੇਵੇਗਾ। ਹੁਣ ਨਜ਼ਰਾਂ ਟਿਕੀਆਂ ਹੋਈਆਂ ਹਨ ਕਿ ਇਹ ਕਾਨੂੰਨ ਚੋਣਾਂ ਤੋਂ ਪਹਿਲਾਂ ਪਾਸ ਹੋ ਸਕੇਗਾ ਜਾਂ ਨਹੀਂ। ਨਿਊਜ਼ੀਲੈਂਡ ਦੀ ਸਿਆਸਤ ਦੇ ਵਿੱਚ ਇੱਕ ਵੱਡਾ ਤੇ ਅਹਿਮ ਕਦਮ ਚੁੱਕਿਆ ਗਿਆ ਹੈ। ਮਾਡਰਨ ਗੁਲਾਮੀ ਖਿਲਾਫ ਕਾਨੂੰਨ ਨੂੰ ਸੰਸਦ ਵਿੱਚ ਲਿਆਂਦੇ ਜਾਣ ਲਈ ਨੈਸ਼ਨਲ ਅਤੇ ਲੇਬਰ ਪਾਰਟੀ ਦੇ ਸੰਸਦ ਮੈਂਬਰ ਇਕੱਠੇ ਹੋ ਗਏ ਹਨ। ਖਾਸ ਗੱਲ ਇਹ ਹੈ ਕਿ ਇਹ ਬਿੱਲ ACT ਪਾਰਟੀ ਦੇ ਵਿਰੋਧ ਦੇ ਬਾਵਜੂਦ ਅੱਗੇ ਵਧਾਇਆ ਜਾ ਰਿਹਾ ਹੈ। ਨੈਸ਼ਨਲ ਪਾਰਟੀ ਦੇ ਗ੍ਰੇਗ ਫਲੇਮਿੰਗ ਅਤੇ ਲੇਬਰ ਦੀ ਕੈਮਿਲਾ ਬੈਲਚ ਨੇ ਮਿਲ ਕੇ Modern Slavery ਬਿੱਲ ਨੂੰ ਸਾਂਝੇ ਤੌਰ ਤੇ ਸਪਾਂਸਰ ਕਰਨ ਦਾ ਫੈਸਲਾ ਕੀਤਾ ਹੈ। ਇਹ ਬਿੱਲ ਕੰਪਨੀਆਂ ਨੂੰ ਆਪਣੀ ਸਪਲਾਈ ਚੇਨ ਵਿੱਚ ਹੋ ਰਹੀ ਗੁਲਾਮੀ ਅਤੇ ਮਜ਼ਦੂਰੀ ਸ਼ੋਸ਼ਣ ਬਾਰੇ ਸੰਸਦ ਨੂੰ ਰਿਪੋਰਟ ਦੇਣ ਲਈ ਪਾਬੰਦ ਕਰੇਗਾ। ਇਸ ਕਾਨੂੰਨ ਤਹਿਤ ਸੌ ਮਿਲੀਅਨ ਡਾਲਰ ਤੋਂ ਵੱਧ ਸਾਲਾਨਾ ਕਮਾਈ ਕਰਨ ਵਾਲੀਆਂ ਸਾਰੀਆਂ ਕੰਪਨੀਆਂ ਤੇ ਲਾਗੂ ਹੋਵੇਗਾ। ਜੇ ਕੋਈ ਕੰਪਨੀ ਗਲਤ ਜਾਂ ਗੁੰਮਰਾਹਕੁੰਨ ਜਾਣਕਾਰੀ ਦਿੰਦੀ ਹੈ ਜਾਂ ਰਿਪੋਰਟ ਨਹੀਂ ਕਰਦੀ, ਤਾਂ ਉਸ ਤੇ ਦੋ ਲੱਖ ਡਾਲਰ ਦਾ ਜੁਰਮਾਨਾ ਵੀ ਲੱਗ ਸਕਦਾ ਹੈ। ਗੰਭੀਰ ਮਾਮਲਿਆਂ ਦੇ ਵਿੱਚ ਡਾਇਰੈਕਟਰਾਂ ਅਤੇ ਸੀਨੀਅਰ ਮੈਨੇਜਰਾਂ ਦੀ ਜ਼ਿੰਮੇਵਾਰੀ ਵੀ ਤੈਅ ਕੀਤੀ ਜਾਵੇਗੀ। ਲੇਬਰ ਐਮਪੀ ਕੈਮਿਲਾ ਬੈਚ ਨੇ ਕਿਹਾ ਹੈ ਕਿ ਇਹ ਕਾਨੂੰਨ ਪੀੜਤਾਂ ਲਈ ਵਧੇਰੇ ਸਹਾਇਤਾ, ਮੰਤਰੀ ਪੱਧਰ ਦੀ ਨਿਗਰਾਨੀ ਅਤੇ ਇੱਕ ਸਰਕਾਰੀ ਰਜਿਸਟਰ ਬਣਾਉਣ ਦਾ ਪ੍ਰਬੰਧ ਕਰੇਗਾ। ਭਵਿੱਖ ਵਿੱਚ ਐਂਟੀ ਸਲੇਵਰੀ ਕਮਿਸ਼ਨਰ ਨਿਯੁਕਤ ਕਰਨ ਦੀ ਸੰਭਾਵਨਾ ਵੀ ਰੱਖੀ ਗਈ ਹੈ। ਇਹ ਪਹਿਲੀ ਵਾਰ ਹੈ ਜਦੋਂ ਸੰਸਦ ਦੇ ਨਵੇਂ ਨਿਯਮਾਂ ਦੀ ਵਰਤੋਂ ਕਰਦੇ ਹੋਏ ਬਿਸਕਿਟ ਟਿਨ ਲਾਟਰੀ ਤੋਂ ਬਿਨਾਂ ਕਿਸੇ ਮੈਂਬਰ ਦੇ ਬਿੱਲ ਨੂੰ ਅੱਗੇ ਵਧਾਇਆ ਗਿਆ ਹੈ। ਇਕਾਹਠ ਤੋਂ ਵੱਧ ਗੈਰ ਮੰਤਰੀ ਸੰਸਦ ਮੈਂਬਰਾਂ ਦੇ ਸਮਰਥਨ ਨਾਲ ਇਹ ਬਿੱਲ ਦਸ ਫਰਵਰੀ ਨੂੰ ਸੰਸਦ ਦੇ ਵਿੱਚ ਪੇਸ਼ ਕੀਤਾ ਜਾਵੇਗਾ। ACT ਪਾਰਟੀ ਅਤੇ workplace relations minister Brooke Van Velden ਨੇ ਇਸ ਬਿੱਲ ਨੂੰ ਆਪਣੀ ਤਰਜੀਹ ਨਹੀਂ ਦੱਸਿਆ ਹੈ। ਉਹਨਾਂ ਦਾ ਕਹਿਣਾ ਹੈ ਕਿ ਸਰਕਾਰ ਦੀਆਂ ਹੋਰ ਲੇਬਰ ਸੁਧਾਰਾਂ ਪਹਿਲਾਂ ਹੀ ਕਤਾਰ ਦੇ ਵਿੱਚ ਹਨ। ਹਾਲਾਂਕਿ ਨੈਸ਼ਨਲ ਐਮਪੀ ਗ੍ਰੇਗ ਫਲੇਮਿੰਗ ਨੇ ਕਿਹਾ ਹੈ ਕਿ ਪ੍ਰਧਾਨ ਮੰਤਰੀ ਕ੍ਰਿਸਟੋਫਰ ਲਕਸਨ ਇਸ ਕਾਨੂੰਨ ਦੇ ਪੱਖ ਵਿੱਚ ਹਨ।
ਲੇਬਰ ਨੇ ACT ਤੇ ਮਜ਼ਦੂਰਾਂ ਦੇ ਅਧਿਕਾਰਾਂ ਪ੍ਰਤੀ ਬੇਪਰਵਾਹੀ ਦਾ ਦੋਸ਼ ਵੀ ਲਗਾਇਆ ਹੈ। ਇਸ ਕਾਨੂੰਨ ਨੂੰ ਵਰਲਡ ਵਿਜ਼ਨ ਸਮੇਤ ਕਈ ਮਨੁੱਖੀ ਅਧਿਕਾਰ ਸੰਸਥਾਵਾਂ ਦਾ ਸਮਰਥਨ ਮਿਲ ਰਿਹਾ ਹੈ। ਵਰਲਡ ਵਿਜ਼ਨ ਮੁਤਾਬਕ ਨਿਊਜ਼ੀਲੈਂਡ ਦੇ ਵਿੱਚ ਅੱਜ ਵੀ ਅੱਠ ਹਜ਼ਾਰ ਲੋਕ Modern Slavery ਦਾ ਸ਼ਿਕਾਰ ਹੋ ਰਹੇ ਹਨ। ਮਾਡਰਨ ਗੁਲਾਮੀ ਖਿਲਾਫ ਇਹ ਬਿੱਲ ਨਿਊਜ਼ੀਲੈਂਡ ਨੂੰ ਬ੍ਰਿਟੇਨ ਅਤੇ ਯੂਰਪੀ ਯੂਨੀਅਨ ਵਰਗੇ ਦੇਸ਼ਾਂ ਦੇ ਬਰਾਬਰ ਖੜ੍ਹਾ ਕਰ ਦੇਵੇਗਾ। ਹੁਣ ਨਜ਼ਰਾਂ ਟਿਕੀਆਂ ਹੋਈਆਂ ਹਨ ਕਿ ਇਹ ਕਾਨੂੰਨ ਚੋਣਾਂ ਤੋਂ ਪਹਿਲਾਂ ਪਾਸ ਹੋ ਸਕੇਗਾ ਜਾਂ ਨਹੀਂ। ਨਿਊਜ਼ੀਲੈਂਡ ਦੀ ਸਿਆਸਤ ਦੇ ਵਿੱਚ ਇੱਕ ਵੱਡਾ ਤੇ ਅਹਿਮ ਕਦਮ ਚੁੱਕਿਆ ਗਿਆ ਹੈ। ਮਾਡਰਨ ਗੁਲਾਮੀ ਖਿਲਾਫ ਕਾਨੂੰਨ ਨੂੰ ਸੰਸਦ ਵਿੱਚ ਲਿਆਂਦੇ ਜਾਣ ਲਈ ਨੈਸ਼ਨਲ ਅਤੇ ਲੇਬਰ ਪਾਰਟੀ ਦੇ ਸੰਸਦ ਮੈਂਬਰ ਇਕੱਠੇ ਹੋ ਗਏ ਹਨ। ਖਾਸ ਗੱਲ ਇਹ ਹੈ ਕਿ ਇਹ ਬਿੱਲ ACT ਪਾਰਟੀ ਦੇ ਵਿਰੋਧ ਦੇ ਬਾਵਜੂਦ ਅੱਗੇ ਵਧਾਇਆ ਜਾ ਰਿਹਾ ਹੈ। ਨੈਸ਼ਨਲ ਪਾਰਟੀ ਦੇ ਗ੍ਰੇਗ ਫਲੇਮਿੰਗ ਅਤੇ ਲੇਬਰ ਦੀ ਕੈਮਿਲਾ ਬੈਲਚ ਨੇ ਮਿਲ ਕੇ Modern Slavery ਬਿੱਲ ਨੂੰ ਸਾਂਝੇ ਤੌਰ ਤੇ ਸਪਾਂਸਰ ਕਰਨ ਦਾ ਫੈਸਲਾ ਕੀਤਾ ਹੈ। ਇਹ ਬਿੱਲ ਕੰਪਨੀਆਂ ਨੂੰ ਆਪਣੀ ਸਪਲਾਈ ਚੇਨ ਵਿੱਚ ਹੋ ਰਹੀ ਗੁਲਾਮੀ ਅਤੇ ਮਜ਼ਦੂਰੀ ਸ਼ੋਸ਼ਣ ਬਾਰੇ ਸੰਸਦ ਨੂੰ ਰਿਪੋਰਟ ਦੇਣ ਲਈ ਪਾਬੰਦ ਕਰੇਗਾ। ਇਸ ਕਾਨੂੰਨ ਤਹਿਤ ਸੌ ਮਿਲੀਅਨ ਡਾਲਰ ਤੋਂ ਵੱਧ ਸਾਲਾਨਾ ਕਮਾਈ ਕਰਨ ਵਾਲੀਆਂ ਸਾਰੀਆਂ ਕੰਪਨੀਆਂ ਤੇ ਲਾਗੂ ਹੋਵੇਗਾ। ਜੇ ਕੋਈ ਕੰਪਨੀ ਗਲਤ ਜਾਂ ਗੁੰਮਰਾਹਕੁੰਨ ਜਾਣਕਾਰੀ ਦਿੰਦੀ ਹੈ ਜਾਂ ਰਿਪੋਰਟ ਨਹੀਂ ਕਰਦੀ, ਤਾਂ ਉਸ ਤੇ ਦੋ ਲੱਖ ਡਾਲਰ ਦਾ ਜੁਰਮਾਨਾ ਵੀ ਲੱਗ ਸਕਦਾ ਹੈ। ਗੰਭੀਰ ਮਾਮਲਿਆਂ ਦੇ ਵਿੱਚ ਡਾਇਰੈਕਟਰਾਂ ਅਤੇ ਸੀਨੀਅਰ ਮੈਨੇਜਰਾਂ ਦੀ ਜ਼ਿੰਮੇਵਾਰੀ ਵੀ ਤੈਅ ਕੀਤੀ ਜਾਵੇਗੀ। ਲੇਬਰ ਐਮਪੀ ਕੈਮਿਲਾ ਬੈਚ ਨੇ ਕਿਹਾ ਹੈ ਕਿ ਇਹ ਕਾਨੂੰਨ ਪੀੜਤਾਂ ਲਈ ਵਧੇਰੇ ਸਹਾਇਤਾ, ਮੰਤਰੀ ਪੱਧਰ ਦੀ ਨਿਗਰਾਨੀ ਅਤੇ ਇੱਕ ਸਰਕਾਰੀ ਰਜਿਸਟਰ ਬਣਾਉਣ ਦਾ ਪ੍ਰਬੰਧ ਕਰੇਗਾ। ਭਵਿੱਖ ਵਿੱਚ ਐਂਟੀ ਸਲੇਵਰੀ ਕਮਿਸ਼ਨਰ ਨਿਯੁਕਤ ਕਰਨ ਦੀ ਸੰਭਾਵਨਾ ਵੀ ਰੱਖੀ ਗਈ ਹੈ। ਇਹ ਪਹਿਲੀ ਵਾਰ ਹੈ ਜਦੋਂ ਸੰਸਦ ਦੇ ਨਵੇਂ ਨਿਯਮਾਂ ਦੀ ਵਰਤੋਂ ਕਰਦੇ ਹੋਏ ਬਿਸਕਿਟ ਟਿਨ ਲਾਟਰੀ ਤੋਂ ਬਿਨਾਂ ਕਿਸੇ ਮੈਂਬਰ ਦੇ ਬਿੱਲ ਨੂੰ ਅੱਗੇ ਵਧਾਇਆ ਗਿਆ ਹੈ। ਇਕਾਹਠ ਤੋਂ ਵੱਧ ਗੈਰ ਮੰਤਰੀ ਸੰਸਦ ਮੈਂਬਰਾਂ ਦੇ ਸਮਰਥਨ ਨਾਲ ਇਹ ਬਿੱਲ ਦਸ ਫਰਵਰੀ ਨੂੰ ਸੰਸਦ ਦੇ ਵਿੱਚ ਪੇਸ਼ ਕੀਤਾ ਜਾਵੇਗਾ। ACT ਪਾਰਟੀ ਅਤੇ workplace relations minister Brooke Van Velden ਨੇ ਇਸ ਬਿੱਲ ਨੂੰ ਆਪਣੀ ਤਰਜੀਹ ਨਹੀਂ ਦੱਸਿਆ ਹੈ। ਉਹਨਾਂ ਦਾ ਕਹਿਣਾ ਹੈ ਕਿ ਸਰਕਾਰ ਦੀਆਂ ਹੋਰ ਲੇਬਰ ਸੁਧਾਰਾਂ ਪਹਿਲਾਂ ਹੀ ਕਤਾਰ ਦੇ ਵਿੱਚ ਹਨ। ਹਾਲਾਂਕਿ ਨੈਸ਼ਨਲ ਐਮਪੀ ਗ੍ਰੇਗ ਫਲੇਮਿੰਗ ਨੇ ਕਿਹਾ ਹੈ ਕਿ ਪ੍ਰਧਾਨ ਮੰਤਰੀ ਕ੍ਰਿਸਟੋਫਰ ਲਕਸਨ ਇਸ ਕਾਨੂੰਨ ਦੇ ਪੱਖ ਵਿੱਚ ਹਨ। ਲੇਬਰ ਨੇ ACT ਤੇ ਮਜ਼ਦੂਰਾਂ ਦੇ ਅਧਿਕਾਰਾਂ ਪ੍ਰਤੀ ਬੇਪਰਵਾਹੀ ਦਾ ਦੋਸ਼ ਵੀ ਲਗਾਇਆ ਹੈ। ਇਸ ਕਾਨੂੰਨ ਨੂੰ ਵਰਲਡ ਵਿਜ਼ਨ ਸਮੇਤ ਕਈ ਮਨੁੱਖੀ ਅਧਿਕਾਰ ਸੰਸਥਾਵਾਂ ਦਾ ਸਮਰਥਨ ਮਿਲ ਰਿਹਾ ਹੈ। ਵਰਲਡ ਵਿਜ਼ਨ ਮੁਤਾਬਕ ਨਿਊਜ਼ੀਲੈਂਡ ਦੇ ਵਿੱਚ ਅੱਜ ਵੀ ਅੱਠ ਹਜ਼ਾਰ ਲੋਕ Modern Slavery ਦਾ ਸ਼ਿਕਾਰ ਹੋ ਰਹੇ ਹਨ। ਮਾਡਰਨ ਗੁਲਾਮੀ ਖਿਲਾਫ ਇਹ ਬਿੱਲ ਨਿਊਜ਼ੀਲੈਂਡ ਨੂੰ ਬ੍ਰਿਟੇਨ ਅਤੇ ਯੂਰਪੀ ਯੂਨੀਅਨ ਵਰਗੇ ਦੇਸ਼ਾਂ ਦੇ ਬਰਾਬਰ ਖੜ੍ਹਾ ਕਰ ਦੇਵੇਗਾ। ਹੁਣ ਨਜ਼ਰਾਂ ਟਿਕੀਆਂ ਹੋਈਆਂ ਹਨ ਕਿ ਇਹ ਕਾਨੂੰਨ ਚੋਣਾਂ ਤੋਂ ਪਹਿਲਾਂ ਪਾਸ ਹੋ ਸਕੇਗਾ ਜਾਂ ਨਹੀਂ। ਨਿਊਜ਼ੀਲੈਂਡ ਦੀ ਸਿਆਸਤ ਦੇ ਵਿੱਚ ਇੱਕ ਵੱਡਾ ਤੇ ਅਹਿਮ ਕਦਮ ਚੁੱਕਿਆ ਗਿਆ ਹੈ। ਮਾਡਰਨ ਗੁਲਾਮੀ ਖਿਲਾਫ ਕਾਨੂੰਨ ਨੂੰ ਸੰਸਦ ਵਿੱਚ ਲਿਆਂਦੇ ਜਾਣ ਲਈ ਨੈਸ਼ਨਲ ਅਤੇ ਲੇਬਰ ਪਾਰਟੀ ਦੇ ਸੰਸਦ ਮੈਂਬਰ ਇਕੱਠੇ ਹੋ ਗਏ ਹਨ। ਖਾਸ ਗੱਲ ਇਹ ਹੈ ਕਿ ਇਹ ਬਿੱਲ ACT ਪਾਰਟੀ ਦੇ ਵਿਰੋਧ ਦੇ ਬਾਵਜੂਦ ਅੱਗੇ ਵਧਾਇਆ ਜਾ ਰਿਹਾ ਹੈ।
ਨੈਸ਼ਨਲ ਪਾਰਟੀ ਦੇ ਗ੍ਰੇਗ ਫਲੇਮਿੰਗ ਅਤੇ ਲੇਬਰ ਦੀ ਕੈਮਿਲਾ ਬੈਲਚ ਨੇ ਮਿਲ ਕੇ Modern Slavery ਬਿੱਲ ਨੂੰ ਸਾਂਝੇ ਤੌਰ ਤੇ ਸਪਾਂਸਰ ਕਰਨ ਦਾ ਫੈਸਲਾ ਕੀਤਾ ਹੈ। ਇਹ ਬਿੱਲ ਕੰਪਨੀਆਂ ਨੂੰ ਆਪਣੀ ਸਪਲਾਈ ਚੇਨ ਵਿੱਚ ਹੋ ਰਹੀ ਗੁਲਾਮੀ ਅਤੇ ਮਜ਼ਦੂਰੀ ਸ਼ੋਸ਼ਣ ਬਾਰੇ ਸੰਸਦ ਨੂੰ ਰਿਪੋਰਟ ਦੇਣ ਲਈ ਪਾਬੰਦ ਕਰੇਗਾ। ਇਸ ਕਾਨੂੰਨ ਤਹਿਤ ਸੌ ਮਿਲੀਅਨ ਡਾਲਰ ਤੋਂ ਵੱਧ ਸਾਲਾਨਾ ਕਮਾਈ ਕਰਨ ਵਾਲੀਆਂ ਸਾਰੀਆਂ ਕੰਪਨੀਆਂ ਤੇ ਲਾਗੂ ਹੋਵੇਗਾ। ਜੇ ਕੋਈ ਕੰਪਨੀ ਗਲਤ ਜਾਂ ਗੁੰਮਰਾਹਕੁੰਨ ਜਾਣਕਾਰੀ ਦਿੰਦੀ ਹੈ ਜਾਂ ਰਿਪੋਰਟ ਨਹੀਂ ਕਰਦੀ, ਤਾਂ ਉਸ ਤੇ ਦੋ ਲੱਖ ਡਾਲਰ ਦਾ ਜੁਰਮਾਨਾ ਵੀ ਲੱਗ ਸਕਦਾ ਹੈ। ਗੰਭੀਰ ਮਾਮਲਿਆਂ ਦੇ ਵਿੱਚ ਡਾਇਰੈਕਟਰਾਂ ਅਤੇ ਸੀਨੀਅਰ ਮੈਨੇਜਰਾਂ ਦੀ ਜ਼ਿੰਮੇਵਾਰੀ ਵੀ ਤੈਅ ਕੀਤੀ ਜਾਵੇਗੀ। ਲੇਬਰ ਐਮਪੀ ਕੈਮਿਲਾ ਬੈਚ ਨੇ ਕਿਹਾ ਹੈ ਕਿ ਇਹ ਕਾਨੂੰਨ ਪੀੜਤਾਂ ਲਈ ਵਧੇਰੇ ਸਹਾਇਤਾ, ਮੰਤਰੀ ਪੱਧਰ ਦੀ ਨਿਗਰਾਨੀ ਅਤੇ ਇੱਕ ਸਰਕਾਰੀ ਰਜਿਸਟਰ ਬਣਾਉਣ ਦਾ ਪ੍ਰਬੰਧ ਕਰੇਗਾ। ਭਵਿੱਖ ਵਿੱਚ ਐਂਟੀ ਸਲੇਵਰੀ ਕਮਿਸ਼ਨਰ ਨਿਯੁਕਤ ਕਰਨ ਦੀ ਸੰਭਾਵਨਾ ਵੀ ਰੱਖੀ ਗਈ ਹੈ। ਇਹ ਪਹਿਲੀ ਵਾਰ ਹੈ ਜਦੋਂ ਸੰਸਦ ਦੇ ਨਵੇਂ ਨਿਯਮਾਂ ਦੀ ਵਰਤੋਂ ਕਰਦੇ ਹੋਏ ਬਿਸਕਿਟ ਟਿਨ ਲਾਟਰੀ ਤੋਂ ਬਿਨਾਂ ਕਿਸੇ ਮੈਂਬਰ ਦੇ ਬਿੱਲ ਨੂੰ ਅੱਗੇ ਵਧਾਇਆ ਗਿਆ ਹੈ। ਇਕਾਹਠ ਤੋਂ ਵੱਧ ਗੈਰ ਮੰਤਰੀ ਸੰਸਦ ਮੈਂਬਰਾਂ ਦੇ ਸਮਰਥਨ ਨਾਲ ਇਹ ਬਿੱਲ ਦਸ ਫਰਵਰੀ ਨੂੰ ਸੰਸਦ ਦੇ ਵਿੱਚ ਪੇਸ਼ ਕੀਤਾ ਜਾਵੇਗਾ। ACT ਪਾਰਟੀ ਅਤੇ workplace relations minister Brooke Van Velden ਨੇ ਇਸ ਬਿੱਲ ਨੂੰ ਆਪਣੀ ਤਰਜੀਹ ਨਹੀਂ ਦੱਸਿਆ ਹੈ। ਉਹਨਾਂ ਦਾ ਕਹਿਣਾ ਹੈ ਕਿ ਸਰਕਾਰ ਦੀਆਂ ਹੋਰ ਲੇਬਰ ਸੁਧਾਰਾਂ ਪਹਿਲਾਂ ਹੀ ਕਤਾਰ ਦੇ ਵਿੱਚ ਹਨ। ਹਾਲਾਂਕਿ ਨੈਸ਼ਨਲ ਐਮਪੀ ਗ੍ਰੇਗ ਫਲੇਮਿੰਗ ਨੇ ਕਿਹਾ ਹੈ ਕਿ ਪ੍ਰਧਾਨ ਮੰਤਰੀ ਕ੍ਰਿਸਟੋਫਰ ਲਕਸਨ ਇਸ ਕਾਨੂੰਨ ਦੇ ਪੱਖ ਵਿੱਚ ਹਨ। ਲੇਬਰ ਨੇ ACT ਤੇ ਮਜ਼ਦੂਰਾਂ ਦੇ ਅਧਿਕਾਰਾਂ ਪ੍ਰਤੀ ਬੇਪਰਵਾਹੀ ਦਾ ਦੋਸ਼ ਵੀ ਲਗਾਇਆ ਹੈ। ਇਸ ਕਾਨੂੰਨ ਨੂੰ ਵਰਲਡ ਵਿਜ਼ਨ ਸਮੇਤ ਕਈ ਮਨੁੱਖੀ ਅਧਿਕਾਰ ਸੰਸਥਾਵਾਂ ਦਾ ਸਮਰਥਨ ਮਿਲ ਰਿਹਾ ਹੈ। ਵਰਲਡ ਵਿਜ਼ਨ ਮੁਤਾਬਕ ਨਿਊਜ਼ੀਲੈਂਡ ਦੇ ਵਿੱਚ ਅੱਜ ਵੀ ਅੱਠ ਹਜ਼ਾਰ ਲੋਕ Modern Slavery ਦਾ ਸ਼ਿਕਾਰ ਹੋ ਰਹੇ ਹਨ। ਮਾਡਰਨ ਗੁਲਾਮੀ ਖਿਲਾਫ ਇਹ ਬਿੱਲ ਨਿਊਜ਼ੀਲੈਂਡ ਨੂੰ ਬ੍ਰਿਟੇਨ ਅਤੇ ਯੂਰਪੀ ਯੂਨੀਅਨ ਵਰਗੇ ਦੇਸ਼ਾਂ ਦੇ ਬਰਾਬਰ ਖੜ੍ਹਾ ਕਰ ਦੇਵੇਗਾ। ਹੁਣ ਨਜ਼ਰਾਂ ਟਿਕੀਆਂ ਹੋਈਆਂ ਹਨ ਕਿ ਇਹ ਕਾਨੂੰਨ ਚੋਣਾਂ ਤੋਂ ਪਹਿਲਾਂ ਪਾਸ ਹੋ ਸਕੇਗਾ ਜਾਂ ਨਹੀਂ। ਨਿਊਜ਼ੀਲੈਂਡ ਦੀ ਸਿਆਸਤ ਦੇ ਵਿੱਚ ਇੱਕ ਵੱਡਾ ਤੇ ਅਹਿਮ ਕਦਮ ਚੁੱਕਿਆ ਗਿਆ ਹੈ। ਮਾਡਰਨ ਗੁਲਾਮੀ ਖਿਲਾਫ ਕਾਨੂੰਨ ਨੂੰ ਸੰਸਦ ਵਿੱਚ ਲਿਆਂਦੇ ਜਾਣ ਲਈ ਨੈਸ਼ਨਲ ਅਤੇ ਲੇਬਰ ਪਾਰਟੀ ਦੇ ਸੰਸਦ ਮੈਂਬਰ ਇਕੱਠੇ ਹੋ ਗਏ ਹਨ। ਖਾਸ ਗੱਲ ਇਹ ਹੈ ਕਿ ਇਹ ਬਿੱਲ ACT ਪਾਰਟੀ ਦੇ ਵਿਰੋਧ ਦੇ ਬਾਵਜੂਦ ਅੱਗੇ ਵਧਾਇਆ ਜਾ ਰਿਹਾ ਹੈ। ਨੈਸ਼ਨਲ ਪਾਰਟੀ ਦੇ ਗ੍ਰੇਗ ਫਲੇਮਿੰਗ ਅਤੇ ਲੇਬਰ ਦੀ ਕੈਮਿਲਾ ਬੈਲਚ ਨੇ ਮਿਲ ਕੇ Modern Slavery ਬਿੱਲ ਨੂੰ ਸਾਂਝੇ ਤੌਰ ਤੇ ਸਪਾਂਸਰ ਕਰਨ ਦਾ ਫੈਸਲਾ ਕੀਤਾ ਹੈ। ਇਹ ਬਿੱਲ ਕੰਪਨੀਆਂ ਨੂੰ ਆਪਣੀ ਸਪਲਾਈ ਚੇਨ ਵਿੱਚ ਹੋ ਰਹੀ ਗੁਲਾਮੀ ਅਤੇ ਮਜ਼ਦੂਰੀ ਸ਼ੋਸ਼ਣ ਬਾਰੇ ਸੰਸਦ ਨੂੰ ਰਿਪੋਰਟ ਦੇਣ ਲਈ ਪਾਬੰਦ ਕਰੇਗਾ। ਇਸ ਕਾਨੂੰਨ ਤਹਿਤ ਸੌ ਮਿਲੀਅਨ ਡਾਲਰ ਤੋਂ ਵੱਧ ਸਾਲਾਨਾ ਕਮਾਈ ਕਰਨ ਵਾਲੀਆਂ ਸਾਰੀਆਂ ਕੰਪਨੀਆਂ ਤੇ ਲਾਗੂ ਹੋਵੇਗਾ। ਜੇ ਕੋਈ ਕੰਪਨੀ ਗਲਤ ਜਾਂ ਗੁੰਮਰਾਹਕੁੰਨ ਜਾਣਕਾਰੀ ਦਿੰਦੀ ਹੈ ਜਾਂ ਰਿਪੋਰਟ ਨਹੀਂ ਕਰਦੀ, ਤਾਂ ਉਸ ਤੇ ਦੋ ਲੱਖ ਡਾਲਰ ਦਾ ਜੁਰਮਾਨਾ ਵੀ ਲੱਗ ਸਕਦਾ ਹੈ। ਗੰਭੀਰ ਮਾਮਲਿਆਂ ਦੇ ਵਿੱਚ ਡਾਇਰੈਕਟਰਾਂ ਅਤੇ ਸੀਨੀਅਰ ਮੈਨੇਜਰਾਂ ਦੀ ਜ਼ਿੰਮੇਵਾਰੀ ਵੀ ਤੈਅ ਕੀਤੀ ਜਾਵੇਗੀ। ਲੇਬਰ ਐਮਪੀ ਕੈਮਿਲਾ ਬੈਚ ਨੇ ਕਿਹਾ ਹੈ ਕਿ ਇਹ ਕਾਨੂੰਨ ਪੀੜਤਾਂ ਲਈ ਵਧੇਰੇ ਸਹਾਇਤਾ, ਮੰਤਰੀ ਪੱਧਰ ਦੀ ਨਿਗਰਾਨੀ ਅਤੇ ਇੱਕ ਸਰਕਾਰੀ ਰਜਿਸਟਰ ਬਣਾਉਣ ਦਾ ਪ੍ਰਬੰਧ ਕਰੇਗਾ। ਭਵਿੱਖ ਵਿੱਚ ਐਂਟੀ ਸਲੇਵਰੀ ਕਮਿਸ਼ਨਰ ਨਿਯੁਕਤ ਕਰਨ ਦੀ ਸੰਭਾਵਨਾ ਵੀ ਰੱਖੀ ਗਈ ਹੈ। ਇਹ ਪਹਿਲੀ ਵਾਰ ਹੈ ਜਦੋਂ ਸੰਸਦ ਦੇ ਨਵੇਂ ਨਿਯਮਾਂ ਦੀ ਵਰਤੋਂ ਕਰਦੇ ਹੋਏ ਬਿਸਕਿਟ ਟਿਨ ਲਾਟਰੀ ਤੋਂ ਬਿਨਾਂ ਕਿਸੇ ਮੈਂਬਰ ਦੇ ਬਿੱਲ ਨੂੰ ਅੱਗੇ ਵਧਾਇਆ ਗਿਆ ਹੈ। ਇਕਾਹਠ ਤੋਂ ਵੱਧ ਗੈਰ ਮੰਤਰੀ ਸੰਸਦ ਮੈਂਬਰਾਂ ਦੇ ਸਮਰਥਨ ਨਾਲ ਇਹ ਬਿੱਲ ਦਸ ਫਰਵਰੀ ਨੂੰ ਸੰਸਦ ਦੇ ਵਿੱਚ ਪੇਸ਼ ਕੀਤਾ ਜਾਵੇਗਾ। ACT ਪਾਰਟੀ ਅਤੇ workplace relations minister Brooke Van Velden ਨੇ ਇਸ ਬਿੱਲ ਨੂੰ ਆਪਣੀ ਤਰਜੀਹ ਨਹੀਂ ਦੱਸਿਆ ਹੈ। ਉਹਨਾਂ ਦਾ ਕਹਿਣਾ ਹੈ ਕਿ ਸਰਕਾਰ ਦੀਆਂ ਹੋਰ ਲੇਬਰ ਸੁਧਾਰਾਂ ਪਹਿਲਾਂ ਹੀ ਕਤਾਰ ਦੇ ਵਿੱਚ ਹਨ। ਹਾਲਾਂਕਿ ਨੈਸ਼ਨਲ ਐਮਪੀ ਗ੍ਰੇਗ ਫਲੇਮਿੰਗ ਨੇ ਕਿਹਾ ਹੈ ਕਿ ਪ੍ਰਧਾਨ ਮੰਤਰੀ ਕ੍ਰਿਸਟੋਫਰ ਲਕਸਨ ਇਸ ਕਾਨੂੰਨ ਦੇ ਪੱਖ ਵਿੱਚ ਹਨ। ਲੇਬਰ ਨੇ ACT ਤੇ ਮਜ਼ਦੂਰਾਂ ਦੇ ਅਧਿਕਾਰਾਂ ਪ੍ਰਤੀ ਬੇਪਰਵਾਹੀ ਦਾ ਦੋਸ਼ ਵੀ ਲਗਾਇਆ ਹੈ। ਇਸ ਕਾਨੂੰਨ ਨੂੰ ਵਰਲਡ ਵਿਜ਼ਨ ਸਮੇਤ ਕਈ ਮਨੁੱਖੀ ਅਧਿਕਾਰ ਸੰਸਥਾਵਾਂ ਦਾ ਸਮਰਥਨ ਮਿਲ ਰਿਹਾ ਹੈ। ਵਰਲਡ ਵਿਜ਼ਨ ਮੁਤਾਬਕ ਨਿਊਜ਼ੀਲੈਂਡ ਦੇ ਵਿੱਚ ਅੱਜ ਵੀ ਅੱਠ ਹਜ਼ਾਰ ਲੋਕ Modern Slavery ਦਾ ਸ਼ਿਕਾਰ ਹੋ ਰਹੇ ਹਨ। ਮਾਡਰਨ ਗੁਲਾਮੀ ਖਿਲਾਫ ਇਹ ਬਿੱਲ ਨਿਊਜ਼ੀਲੈਂਡ ਨੂੰ ਬ੍ਰਿਟੇਨ ਅਤੇ ਯੂਰਪੀ ਯੂਨੀਅਨ ਵਰਗੇ ਦੇਸ਼ਾਂ ਦੇ ਬਰਾਬਰ ਖੜ੍ਹਾ ਕਰ ਦੇਵੇਗਾ। ਹੁਣ ਨਜ਼ਰਾਂ ਟਿਕੀਆਂ ਹੋਈਆਂ ਹਨ ਕਿ ਇਹ ਕਾਨੂੰਨ ਚੋਣਾਂ ਤੋਂ ਪਹਿਲਾਂ ਪਾਸ ਹੋ ਸਕੇਗਾ ਜਾਂ ਨਹੀਂ। ਨਿਊਜ਼ੀਲੈਂਡ ਦੀ ਸਿਆਸਤ ਦੇ ਵਿੱਚ ਇੱਕ ਵੱਡਾ ਤੇ ਅਹਿਮ ਕਦਮ ਚੁੱਕਿਆ ਗਿਆ ਹੈ। ਮਾਡਰਨ ਗੁਲਾਮੀ ਖਿਲਾਫ ਕਾਨੂੰਨ ਨੂੰ ਸੰਸਦ ਵਿੱਚ ਲਿਆਂਦੇ ਜਾਣ ਲਈ ਨੈਸ਼ਨਲ ਅਤੇ ਲੇਬਰ ਪਾਰਟੀ ਦੇ ਸੰਸਦ ਮੈਂਬਰ ਇਕੱਠੇ ਹੋ ਗਏ ਹਨ। ਖਾਸ ਗੱਲ ਇਹ ਹੈ ਕਿ ਇਹ ਬਿੱਲ ACT ਪਾਰਟੀ ਦੇ ਵਿਰੋਧ ਦੇ ਬਾਵਜੂਦ ਅੱਗੇ ਵਧਾਇਆ ਜਾ ਰਿਹਾ ਹੈ। ਨੈਸ਼ਨਲ ਪਾਰਟੀ ਦੇ ਗ੍ਰੇਗ ਫਲੇਮਿੰਗ ਅਤੇ ਲੇਬਰ ਦੀ ਕੈਮਿਲਾ ਬੈਲਚ ਨੇ ਮਿਲ ਕੇ Modern Slavery ਬਿੱਲ ਨੂੰ ਸਾਂਝੇ ਤੌਰ ਤੇ ਸਪਾਂਸਰ ਕਰਨ ਦਾ ਫੈਸਲਾ ਕੀਤਾ ਹੈ। ਇਹ ਬਿੱਲ ਕੰਪਨੀਆਂ ਨੂੰ ਆਪਣੀ ਸਪਲਾਈ ਚੇਨ ਵਿੱਚ ਹੋ ਰਹੀ ਗੁਲਾਮੀ ਅਤੇ ਮਜ਼ਦੂਰੀ ਸ਼ੋਸ਼ਣ ਬਾਰੇ ਸੰਸਦ ਨੂੰ ਰਿਪੋਰਟ ਦੇਣ ਲਈ ਪਾਬੰਦ ਕਰੇਗਾ। ਇਸ ਕਾਨੂੰਨ ਤਹਿਤ ਸੌ ਮਿਲੀਅਨ ਡਾਲਰ ਤੋਂ ਵੱਧ ਸਾਲਾਨਾ ਕਮਾਈ ਕਰਨ ਵਾਲੀਆਂ ਸਾਰੀਆਂ ਕੰਪਨੀਆਂ ਤੇ ਲਾਗੂ ਹੋਵੇਗਾ। ਜੇ ਕੋਈ ਕੰਪਨੀ ਗਲਤ ਜਾਂ ਗੁੰਮਰਾਹਕੁੰਨ ਜਾਣਕਾਰੀ ਦਿੰਦੀ ਹੈ ਜਾਂ ਰਿਪੋਰਟ ਨਹੀਂ ਕਰਦੀ, ਤਾਂ ਉਸ ਤੇ ਦੋ ਲੱਖ ਡਾਲਰ ਦਾ ਜੁਰਮਾਨਾ ਵੀ ਲੱਗ ਸਕਦਾ ਹੈ। ਗੰਭੀਰ ਮਾਮਲਿਆਂ ਦੇ ਵਿੱਚ ਡਾਇਰੈਕਟਰਾਂ ਅਤੇ ਸੀਨੀਅਰ ਮੈਨੇਜਰਾਂ ਦੀ ਜ਼ਿੰਮੇਵਾਰੀ ਵੀ ਤੈਅ ਕੀਤੀ ਜਾਵੇਗੀ। ਲੇਬਰ ਐਮਪੀ ਕੈਮਿਲਾ ਬੈਚ ਨੇ ਕਿਹਾ ਹੈ ਕਿ ਇਹ ਕਾਨੂੰਨ ਪੀੜਤਾਂ ਲਈ ਵਧੇਰੇ ਸਹਾਇਤਾ, ਮੰਤਰੀ ਪੱਧਰ ਦੀ ਨਿਗਰਾਨੀ ਅਤੇ ਇੱਕ ਸਰਕਾਰੀ ਰਜਿਸਟਰ ਬਣਾਉਣ ਦਾ ਪ੍ਰਬੰਧ ਕਰੇਗਾ। ਭਵਿੱਖ ਵਿੱਚ ਐਂਟੀ ਸਲੇਵਰੀ ਕਮਿਸ਼ਨਰ ਨਿਯੁਕਤ ਕਰਨ ਦੀ ਸੰਭਾਵਨਾ ਵੀ ਰੱਖੀ ਗਈ ਹੈ। ਇਹ ਪਹਿਲੀ ਵਾਰ ਹੈ ਜਦੋਂ ਸੰਸਦ ਦੇ ਨਵੇਂ ਨਿਯਮਾਂ ਦੀ ਵਰਤੋਂ ਕਰਦੇ ਹੋਏ ਬਿਸਕਿਟ ਟਿਨ ਲਾਟਰੀ ਤੋਂ ਬਿਨਾਂ ਕਿਸੇ ਮੈਂਬਰ ਦੇ ਬਿੱਲ ਨੂੰ ਅੱਗੇ ਵਧਾਇਆ ਗਿਆ ਹੈ। ਇਕਾਹਠ ਤੋਂ ਵੱਧ ਗੈਰ ਮੰਤਰੀ ਸੰਸਦ ਮੈਂਬਰਾਂ ਦੇ ਸਮਰਥਨ ਨਾਲ ਇਹ ਬਿੱਲ ਦਸ ਫਰਵਰੀ ਨੂੰ ਸੰਸਦ ਦੇ ਵਿੱਚ ਪੇਸ਼ ਕੀਤਾ ਜਾਵੇਗਾ। ACT ਪਾਰਟੀ ਅਤੇ workplace relations minister Brooke Van Velden ਨੇ ਇਸ ਬਿੱਲ ਨੂੰ ਆਪਣੀ ਤਰਜੀਹ ਨਹੀਂ ਦੱਸਿਆ ਹੈ। ਉਹਨਾਂ ਦਾ ਕਹਿਣਾ ਹੈ ਕਿ ਸਰਕਾਰ ਦੀਆਂ ਹੋਰ ਲੇਬਰ ਸੁਧਾਰਾਂ ਪਹਿਲਾਂ ਹੀ ਕਤਾਰ ਦੇ ਵਿੱਚ ਹਨ। ਹਾਲਾਂਕਿ ਨੈਸ਼ਨਲ ਐਮਪੀ ਗ੍ਰੇਗ ਫਲੇਮਿੰਗ ਨੇ ਕਿਹਾ ਹੈ ਕਿ ਪ੍ਰਧਾਨ ਮੰਤਰੀ ਕ੍ਰਿਸਟੋਫਰ ਲਕਸਨ ਇਸ ਕਾਨੂੰਨ ਦੇ ਪੱਖ ਵਿੱਚ ਹਨ।
ਲੇਬਰ ਨੇ ACT ਤੇ ਮਜ਼ਦੂਰਾਂ ਦੇ ਅਧਿਕਾਰਾਂ ਪ੍ਰਤੀ ਬੇਪਰਵਾਹੀ ਦਾ ਦੋਸ਼ ਵੀ ਲਗਾਇਆ ਹੈ। ਇਸ ਕਾਨੂੰਨ ਨੂੰ ਵਰਲਡ ਵਿਜ਼ਨ ਸਮੇਤ ਕਈ ਮਨੁੱਖੀ ਅਧਿਕਾਰ ਸੰਸਥਾਵਾਂ ਦਾ ਸਮਰਥਨ ਮਿਲ ਰਿਹਾ ਹੈ। ਵਰਲਡ ਵਿਜ਼ਨ ਮੁਤਾਬਕ ਨਿਊਜ਼ੀਲੈਂਡ ਦੇ ਵਿੱਚ ਅੱਜ ਵੀ ਅੱਠ ਹਜ਼ਾਰ ਲੋਕ Modern Slavery ਦਾ ਸ਼ਿਕਾਰ ਹੋ ਰਹੇ ਹਨ। ਮਾਡਰਨ ਗੁਲਾਮੀ ਖਿਲਾਫ ਇਹ ਬਿੱਲ ਨਿਊਜ਼ੀਲੈਂਡ ਨੂੰ ਬ੍ਰਿਟੇਨ ਅਤੇ ਯੂਰਪੀ ਯੂਨੀਅਨ ਵਰਗੇ ਦੇਸ਼ਾਂ ਦੇ ਬਰਾਬਰ ਖੜ੍ਹਾ ਕਰ ਦੇਵੇਗਾ। ਹੁਣ ਨਜ਼ਰਾਂ ਟਿਕੀਆਂ ਹੋਈਆਂ ਹਨ ਕਿ ਇਹ ਕਾਨੂੰਨ ਚੋਣਾਂ ਤੋਂ ਪਹਿਲਾਂ ਪਾਸ ਹੋ ਸਕੇਗਾ ਜਾਂ ਨਹੀਂ। ਨਿਊਜ਼ੀਲੈਂਡ ਦੀ ਸਿਆਸਤ ਦੇ ਵਿੱਚ ਇੱਕ ਵੱਡਾ ਤੇ ਅਹਿਮ ਕਦਮ ਚੁੱਕਿਆ ਗਿਆ ਹੈ। ਮਾਡਰਨ ਗੁਲਾਮੀ ਖਿਲਾਫ ਕਾਨੂੰਨ ਨੂੰ ਸੰਸਦ ਵਿੱਚ ਲਿਆਂਦੇ ਜਾਣ ਲਈ ਨੈਸ਼ਨਲ ਅਤੇ ਲੇਬਰ ਪਾਰਟੀ ਦੇ ਸੰਸਦ ਮੈਂਬਰ ਇਕੱਠੇ ਹੋ ਗਏ ਹਨ। ਖਾਸ ਗੱਲ ਇਹ ਹੈ ਕਿ ਇਹ ਬਿੱਲ ACT ਪਾਰਟੀ ਦੇ ਵਿਰੋਧ ਦੇ ਬਾਵਜੂਦ ਅੱਗੇ ਵਧਾਇਆ ਜਾ ਰਿਹਾ ਹੈ। ਨੈਸ਼ਨਲ ਪਾਰਟੀ ਦੇ ਗ੍ਰੇਗ ਫਲੇਮਿੰਗ ਅਤੇ ਲੇਬਰ ਦੀ ਕੈਮਿਲਾ ਬੈਲਚ ਨੇ ਮਿਲ ਕੇ Modern Slavery ਬਿੱਲ ਨੂੰ ਸਾਂਝੇ ਤੌਰ ਤੇ ਸਪਾਂਸਰ ਕਰਨ ਦਾ ਫੈਸਲਾ ਕੀਤਾ ਹੈ। ਇਹ ਬਿੱਲ ਕੰਪਨੀਆਂ ਨੂੰ ਆਪਣੀ ਸਪਲਾਈ ਚੇਨ ਵਿੱਚ ਹੋ ਰਹੀ ਗੁਲਾਮੀ ਅਤੇ ਮਜ਼ਦੂਰੀ ਸ਼ੋਸ਼ਣ ਬਾਰੇ ਸੰਸਦ ਨੂੰ ਰਿਪੋਰਟ ਦੇਣ ਲਈ ਪਾਬੰਦ ਕਰੇਗਾ। ਇਸ ਕਾਨੂੰਨ ਤਹਿਤ ਸੌ ਮਿਲੀਅਨ ਡਾਲਰ ਤੋਂ ਵੱਧ ਸਾਲਾਨਾ ਕਮਾਈ ਕਰਨ ਵਾਲੀਆਂ ਸਾਰੀਆਂ ਕੰਪਨੀਆਂ ਤੇ ਲਾਗੂ ਹੋਵੇਗਾ। ਜੇ ਕੋਈ ਕੰਪਨੀ ਗਲਤ ਜਾਂ ਗੁੰਮਰਾਹਕੁੰਨ ਜਾਣਕਾਰੀ ਦਿੰਦੀ ਹੈ ਜਾਂ ਰਿਪੋਰਟ ਨਹੀਂ ਕਰਦੀ, ਤਾਂ ਉਸ ਤੇ ਦੋ ਲੱਖ ਡਾਲਰ ਦਾ ਜੁਰਮਾਨਾ ਵੀ ਲੱਗ ਸਕਦਾ ਹੈ। ਗੰਭੀਰ ਮਾਮਲਿਆਂ ਦੇ ਵਿੱਚ ਡਾਇਰੈਕਟਰਾਂ ਅਤੇ ਸੀਨੀਅਰ ਮੈਨੇਜਰਾਂ ਦੀ ਜ਼ਿੰਮੇਵਾਰੀ ਵੀ ਤੈਅ ਕੀਤੀ ਜਾਵੇਗੀ। ਲੇਬਰ ਐਮਪੀ ਕੈਮਿਲਾ ਬੈਚ ਨੇ ਕਿਹਾ ਹੈ ਕਿ ਇਹ ਕਾਨੂੰਨ ਪੀੜਤਾਂ ਲਈ ਵਧੇਰੇ ਸਹਾਇਤਾ, ਮੰਤਰੀ ਪੱਧਰ ਦੀ ਨਿਗਰਾਨੀ ਅਤੇ ਇੱਕ ਸਰਕਾਰੀ ਰਜਿਸਟਰ ਬਣਾਉਣ ਦਾ ਪ੍ਰਬੰਧ ਕਰੇਗਾ। ਭਵਿੱਖ ਵਿੱਚ ਐਂਟੀ ਸਲੇਵਰੀ ਕਮਿਸ਼ਨਰ ਨਿਯੁਕਤ ਕਰਨ ਦੀ ਸੰਭਾਵਨਾ ਵੀ ਰੱਖੀ ਗਈ ਹੈ। ਇਹ ਪਹਿਲੀ ਵਾਰ ਹੈ ਜਦੋਂ ਸੰਸਦ ਦੇ ਨਵੇਂ ਨਿਯਮਾਂ ਦੀ ਵਰਤੋਂ ਕਰਦੇ ਹੋਏ ਬਿਸਕਿਟ ਟਿਨ ਲਾਟਰੀ ਤੋਂ ਬਿਨਾਂ ਕਿਸੇ ਮੈਂਬਰ ਦੇ ਬਿੱਲ ਨੂੰ ਅੱਗੇ ਵਧਾਇਆ ਗਿਆ ਹੈ। ਇਕਾਹਠ ਤੋਂ ਵੱਧ ਗੈਰ ਮੰਤਰੀ ਸੰਸਦ ਮੈਂਬਰਾਂ ਦੇ ਸਮਰਥਨ ਨਾਲ ਇਹ ਬਿੱਲ ਦਸ ਫਰਵਰੀ ਨੂੰ ਸੰਸਦ ਦੇ ਵਿੱਚ ਪੇਸ਼ ਕੀਤਾ ਜਾਵੇਗਾ। ACT ਪਾਰਟੀ ਅਤੇ workplace relations minister Brooke Van Velden ਨੇ ਇਸ ਬਿੱਲ ਨੂੰ ਆਪਣੀ ਤਰਜੀਹ ਨਹੀਂ ਦੱਸਿਆ ਹੈ। ਉਹਨਾਂ ਦਾ ਕਹਿਣਾ ਹੈ ਕਿ ਸਰਕਾਰ ਦੀਆਂ ਹੋਰ ਲੇਬਰ ਸੁਧਾਰਾਂ ਪਹਿਲਾਂ ਹੀ ਕਤਾਰ ਦੇ ਵਿੱਚ ਹਨ। ਹਾਲਾਂਕਿ ਨੈਸ਼ਨਲ ਐਮਪੀ ਗ੍ਰੇਗ ਫਲੇਮਿੰਗ ਨੇ ਕਿਹਾ ਹੈ ਕਿ ਪ੍ਰਧਾਨ ਮੰਤਰੀ ਕ੍ਰਿਸਟੋਫਰ ਲਕਸਨ ਇਸ ਕਾਨੂੰਨ ਦੇ ਪੱਖ ਵਿੱਚ ਹਨ। ਲੇਬਰ ਨੇ ACT ਤੇ ਮਜ਼ਦੂਰਾਂ ਦੇ ਅਧਿਕਾਰਾਂ ਪ੍ਰਤੀ ਬੇਪਰਵਾਹੀ ਦਾ ਦੋਸ਼ ਵੀ ਲਗਾਇਆ ਹੈ। ਇਸ ਕਾਨੂੰਨ ਨੂੰ ਵਰਲਡ ਵਿਜ਼ਨ ਸਮੇਤ ਕਈ ਮਨੁੱਖੀ ਅਧਿਕਾਰ ਸੰਸਥਾਵਾਂ ਦਾ ਸਮਰਥਨ ਮਿਲ ਰਿਹਾ ਹੈ। ਵਰਲਡ ਵਿਜ਼ਨ ਮੁਤਾਬਕ ਨਿਊਜ਼ੀਲੈਂਡ ਦੇ ਵਿੱਚ ਅੱਜ ਵੀ ਅੱਠ ਹਜ਼ਾਰ ਲੋਕ Modern Slavery ਦਾ ਸ਼ਿਕਾਰ ਹੋ ਰਹੇ ਹਨ। ਮਾਡਰਨ ਗੁਲਾਮੀ ਖਿਲਾਫ ਇਹ ਬਿੱਲ ਨਿਊਜ਼ੀਲੈਂਡ ਨੂੰ ਬ੍ਰਿਟੇਨ ਅਤੇ ਯੂਰਪੀ ਯੂਨੀਅਨ ਵਰਗੇ ਦੇਸ਼ਾਂ ਦੇ ਬਰਾਬਰ ਖੜ੍ਹਾ ਕਰ ਦੇਵੇਗਾ। ਹੁਣ ਨਜ਼ਰਾਂ ਟਿਕੀਆਂ ਹੋਈਆਂ ਹਨ।